ਸੋ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸੋ ਮਾਰਨਿੰਗ ਆਪਣੀ ਹੋਈ ਆ ਹਰਗੁਣ ਦੇ ਨਾਲ। ਸੋ ਮਿੱਤਰੋ, ਸਵੇਰ ਨਾਲ ਸੱਟੀ ਆਪਾਂ ਮਿੱਟੀ ਕੋਠੇ ਦੇ ਉੱਤੇ। ਸੋ ਉਸ ਤੋਂ ਬਾਅਦ ਮਿੱਤਰੋ ਮਾਰੀ ਕਿੱਕ, ਆਪਾਂ ਬਾਈਕ ਨੂੰ ਚੱਲੇ ਆਂ ਬਾਜ਼ਾਰ। ਸੋ ਮੇਰੇ ਵੀਰੋ, ਬਾਜ਼ਾਰ ਆ ਕੇ ਲਿਆਉਣਾ ਆਪਾਂ ਸਮਾਨ। ਲੋ ਜੀ, ਅੱਗੇ ਰੱਖਿਆ ਆਪਾਂ ਮੈਦਾ ਵਗੈਰਾ ਸਮਾਨ। ਸੋ ਹੌਲੀ ਹੌਲੀ ਬਣਾਈ ਆਪਾਂ ਵੀਡੀਓ, ਰਿਸਕ ਲੈ ਕੇ, ਬਟ ਬਣਾਉਣੀ ਸੀ, ਕੀ ਕਰੀਏ ਮਿੱਤਰੋ, ਜੇ ਨਾ ਬਣਾਉਂਦੇ ਤਾਂ ਫਿਰ ਗੱਲ ਹੋਰ ਹੋ ਜਾਣੀ ਸੀ। ਫਿਰ ਚਲੇ ਗਏ ਮਿੱਤਰੋ ਆਪਾਂ ਦੁਕਾਨ ਤੇ, ਦੁਕਾਨ ਤੋਂ ਆਪਾਂ ਚਲੇ ਗਏ ਘਰ, ਘਰ ਤੋਂ ਆਪਾਂ ਜਾਣਾ ਸੀ ਫਿਰ ਮੈਰਿਜ ਤੇ, ਪਿੰਡ ਇੱਕ ਸੀ ਮੈਰਿਜ। ਸੋ ਮੈਰਿਜ ਤੇ ਜਾ ਕੇ ਬੱਚਾ ਵੀ ਤਿਆਰ ਹੋ ਗਿਆ, ਇੱਧਰ ਸਾਡਾ ਸਰਦਾਰ ਵੀ ਤਿਆਰ ਹੋ ਗਿਆ। ਸੋ ਆਪਾਂ ਚੱਲੇ ਆਂ ਮਿੱਤਰੋ ਫਿਰ ਮੈਰਿਜ ਤੇ। ਲੋ ਜੀ, ਫਿਰ ਆਪਾਂ ਚੱਲੇ ਆਂ ਮੈਰਿਜ ਤੇ, ਐਂਡ ਕਹਿੰਦੇ ਸਿਰਾ ਗੱਲਬਾਤ ਹੋਈ ਨਹੀਂ। ਲੋ ਜੀ, ਟੈਂਟ ਵਿੱਚ ਬਣਾਈ ਵੀਡੀਓ, ਮੁੰਡੇ ਕਹਿੰਦੇ ਬਈ ਜੀ ਸਾਡੀ ਬਣਾ ਦਿਓ। ਲੋ ਜੀ, ਫਿਰ ਉਹਨਾਂ ਨੂੰ ਪਤਾ ਮੁੰਡਾ ਬਣਾਉਂਦਾ ਵਲੋਗ। ਲੋ ਇੱਧਰ ਸਾਡੇ ਉਸਤਾਦ ਜੀ ਆ ਗਏ, ਮਤਲਬ ਮੇਰੇ ਯਾਰ ਦੋਸਤ ਆ ਗਏ ਖਾਸ। ਸੋ ਉਹਨਾਂ ਨਾਲ ਬਣਾਈ ਆਪਾਂ ਵੀਡੀਓ, ਐਂਡ ਕਹਿੰਦੇ ਸਿਰਾ ਲੱਗ ਗਿਆ। ਉੱਧਰ ਆਪਾਂ ਵੀਰੇ ਫਿਰ ਫਨ ਸ਼ਨ ਦੇਖੀ ਜਾਂਦੇ ਸੀ, ਐਂਡ ਫਿਰ ਆਪਣੀ ਥੋੜ੍ਹੀ ਜਿਹੀ ਰੀਲਸ ਵਗੈਰਾ ਥੋੜ੍ਹੀ ਜਿਹੀ ਬਣਾਈ, ਐਂਡ ਅੱਜ ਕਹਿੰਦੇ ਸਿਰਾ ਲੱਗ ਗਿਆ। ਤੇ ਮਿੱਤਰੋ, ਜੇ ਵਧੀਆ ਲੱਗੇ ਵੀਡੀਓ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ। ਮੈਂ ਕਹਿੰਦਾ ਐਂਡ ਸਿਰਾ ਗੱਲਬਾਤ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਆਪਣਾ, ਇੰਸਟਾ ਤੇ, WhatsApp ਤੇ, ਫੇਸਬੁੱਕ ਤੇ, ਜਿੱਥੇ ਵੀ ਸਬਸਕ੍ਰਾਈਬ ਜਰੂਰ ਕਰ ਦਿਓ।